Hello viewer, welcome back. ਅਸਲਾਮ ਅਲੈਕਮ ਤੇ ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਤੇ ਲੋ ਜੀ, ਅੱਜ ਆਪਾਂ ਰਣਜੀਤ ਬਾਵਾ ਦੀ ਲਾਈਵ ਪਰਫਾਰਮੈਂਸ ਵੇਖਾਂਗੇ, ਮਾਣ ਨਹੀਂ ਕਰੀਦਾ।
ਕਲਾ ਦੇ ਵਿੱਚ ਰੱਖੇ। ਹਾਂਜੀ।
ਠੀਕ ਹੈ ਜੀ, ਮਾਣ ਨਹੀਂ ਕਰੀਦਾ ਕਿਸੇ ਵੀ ਗੱਲ ਦੇ।
ਰਣਜੀਤ ਬਾਵਾ ਵੀ ਘੈਂਟ ਸਿੰਗਰ ਨੇ, ਵਧੀਆ ਗਾਉਂਦੇ ਨੇ, ਬਹੁਤ ਵਧੀਆ ਗਾਉਂਦੇ ਨੇ।
ਬਹੁਤ ਵਧੀਆ ਨੇ, ਬਹੁਤ ਬਹੁਤ ਵਧੀਆ ਨੇ, ਐਕਟਰ ਵੀ ਨੇ ਤੇ ਸਿੰਗਰ ਵੀ ਨੇ।
ਸਿੰਗਰ ਵੀ, ਬਿਲਕੁਲ।
ਠੀਕ ਹੈ, ਚਲੋ ਜੀ, ਦੇਖੀਏ ਪਹਿਲੇ।
ਹਾਂਜੀ।
ਕਿ ਮਾਣ ਨਹੀਂ ਕਰੀਦਾ ਕਿਸੇ ਗੱਲ ਦਾ ਭਰਾਵਾ, ਲੋਕੀ ਕੱਬਿਆਂ ਤੋਂ ਕੱਬੇ ਪਏ ਆ।
ਹਾਏ ਹਾਏ,
ਮਾਣ ਨਹੀਂ ਕਰੀਦਾ ਕਿਸੇ ਗੱਲ ਦਾ ਭਰਾਵਾ, ਲੋਕੀ ਕੱਬਿਆਂ ਤੋਂ ਕੱਬੇ ਪਏ ਆ। ਸੌਂਦੇ ਨੇ ਵਿਚਾਰੇ ਕਈ ਪੁਲਾਂ ਥੱਲੇ ਜਾ ਕੇ, ਕਿਤੇ ਕੋਠੀਆਂ ਨੂੰ ਤਾਲੇ ਲੱਗੇ ਪਏ ਆ।
ਓਏ ਹੋਏ ਹੋਏ ਹੋਏ, ਵੱਡੀ ਗੱਲ।
ਪਾਉਂਦੇ ਨੇ ਪੁਸ਼ਾਕਾਂ ਇੱਥੇ ਰੇਸ਼ਮੀ ਵਪਾਰੀ, ਗਲ ਪਾਟੇ ਪਏ ਕਿਸਾਨਾਂ ਦੇ ਝੱਗੇ ਪਏ ਆ।
ਓਏ ਹੋਏ ਹੋਏ,
ਕਈਆਂ ਦੇ ਨਿਆਣੇ ਇੱਥੇ ਭੁੱਖੇ ਸੌਂ ਜਾਂਦੇ, ਕੁੱਤੇ ਕਈਆਂ ਦੇ ਬਰੱਡਾਂ ਨਾਲ ਰੱਜੇ ਪਏ ਆ।
ਓਏ ਹੋਏ, ਵੱਡੀਆਂ ਵੱਡੇ ਬੋਲ।
ਸੁਣ ਕੇ ਕੁਝ ਗੱਲਾਂ, ਹਰ ਬੰਦੇ ਦਾ ਆਪਣਾ ਨਜ਼ਰੀਆ ਹੁੰਦਾ ਹਥਿਆਰਾਂ ਨੂੰ ਲੈ ਕੇ। ਕਈਆਂ ਨੂੰ ਚੰਗੇ ਲੱਗਦੇ, ਕਈਆਂ ਨੂੰ ਨਹੀਂ ਚੰਗੇ ਲੱਗਦੇ। ਕਿ ਗੁੱਸੇ ਖੋਰੇ ਬੰਦੇ ਕੋਲੇ ਅਸਲਾ ਨਹੀਂ ਚਾਹੀਦਾ, ਲੱਸੀ ਤੇ ਲੜਾਈ ਨੂੰ ਨਜਾਇਜ਼ ਨਹੀਂ ਵਧਾਈਦਾ।
ਵਾਕਈ।
ਮੁੰਡਿਆਂ ਦੇ ਕਾਲਜੇ ਅੱਗੇ ਠੇਕਾ ਨਹੀਂ ਚਾਹੀਦਾ, ਤੇ ਕੁੜੀਆਂ ਦੇ ਕਾਲਜੇ ਅੱਗੇ ਗੇੜਾ ਨਹੀਂ ਲਾਈਦਾ।
ਹਾਏ ਹਾਏ,
ਓਏ ਭੈਣ ਘਰ ਭਾਈ ਮਾੜਾ, ਸਹੁਰੇ ਘਰ ਜਵਾਈ ਮਾੜਾ।
ਭੈਣ ਘਰ ਭਾਈ ਮਾੜਾ ਤੇ ਸਹੁਰੇ ਘਰ ਜਵਾਈ ਮਾੜਾ।
ਜਵਾਈ।
ਹਾਕਮ ਦੀ ਗਾੜੀ ਮਾੜੀ, ਘੋੜੇ ਦੀ ਪਛਾੜੀ ਮਾੜੀ। ਚੌਕ 'ਚ ਚੁਬਾਰੇ ਨੂੰ ਬਾਰੀ ਨਹੀਂ ਚਾਹੀਦੀ, ਓਏ ਧੋਖੇਬਾਜ਼ ਬੰਦੇ ਨਾਲ ਯਾਰੀ ਨਹੀਂ ਚਾਹੀਦੀ।
ਹਾਏ
ਰਹਿ ਜਾਂਦੀਆਂ ਬੰਦੂਕਾਂ ਮੋਢੇ ਟੰਗੀਆਂ, ਤੁੰਨੇ ਦੱਬਾਂ 'ਚ ਰਹਿ ਜਾਂਦੇ ਬੱਤੀ ਬੋਰ ਨੇ।
ਹਾਏ, ਤੁੰਨੇ ਦੱਬਾਂ 'ਚ ਰਹਿ ਜਾਂਦੇ ਬੱਤੀ ਬੋਰ ਨੇ।
ਓਏ ਜਣਾ ਖਣਾ ਗਾਉਂਦਾ ਗਾਣੇ ਹਥਿਆਰਾਂ ਦੇ, ਜਿੰਨਾ ਮਾਰਨੇ ਨੇ ਬੰਦੇ ਕੋਈ ਹੋਰ ਨੇ।
ਓਏ ਹੋਏ ਹੋਏ ਹੋਏ।
ਓ ਜਿੰਨਾ ਠੋਕੇ ਲਲਕਾਰੇ ਬਸ ਮਾਰਨੇ, ਉਹਨਾਂ ਢਾਉਣੇ ਕੀ ਅਖਾੜਿਆਂ ਦੇ ਮਾਲੇ ਹੋਏ। ਜਿਹੜੇ ਮਰਦਾਂ ਦੀ ਹਿੱਕ ਵਿੱਚ ਜ਼ੋਰ ਨਾ, ਉਹੀ ਕਰਦੇ ਨੇ ਅਸਲੇ ਦੀ ਗੱਲ ਓਏ। ਜੱਟ ਦੀ ਅਕਲ ਲਾਇਸੈਂਸ ਬਹੁਤ ਸੌਖਾ ਬਣ ਜਾਂਦਾ, ਜਿਹਦੀ ਮਰਜ਼ੀ ਫਰਮਾਇਸ਼ ਪਵਾ ਕੇ ਲਾਇਸੈਂਸ ਬਣਾ ਲਓ। ਜਦੋਂ ਚੱਲ ਜਾਂਦੀ ਹੈ ਫਿਰ ਬੰਦੇ ਦਾ ਟਿਕਾਣਾ ਯੂਪੀ ਵਾਲਾ ਲੱਭਦੇ ਕਿ ਮੁੰਡੇ ਨੂੰ ਰੱਖ ਲਓ ਚੌਂਕ। ਇਸ ਕਰਕੇ ਸ਼ਾਂਤ ਰਹੋ, ਪਿਆਰ ਨਾਲ ਜ਼ਿੰਦਗੀ ਕੱਟੋ, ਆਪਣੇ ਮਾਂ ਬਾਪ ਨੂੰ ਸਹਾਰਾ ਦਿਓ, ਗਰਮ ਖਿਆਲੀ ਨਹੀਂ ਹੋਣਾ ਬਹੁਤੇ। ਸੁਣ ਕੇ ਇਹ ਚਰਨ ਲਖਾਰੀ, ਜ਼ੋਰਦਾਰ ਤਾੜੀ, ਸਾਡੇ ਇਲਾਕੇ ਦਾ ਵੀਰ ਆ, ਨੌਜਵਾਨ ਰਾਈਟਰ ਚਰਨ ਲਖਾਰੀ, ਉਹਦੇ ਨਾਂ ਦੀ ਜ਼ੋਰਦਾਰ ਤਾੜੀ, ਜਿਹਦਾ ਗਾਣਾ ਲਿਖਿਆ ਕਿ ਜੱਟ ਦੀ ਅਕਲ ਵੇਚ ਕੇ ਫਸਲ ਤੇ ਲੈ ਲਈ ਰਫਲ, ਕਰ ਗਿਆ ਕਤਲ ਜੀਆਂ ਨੂੰ ਪੰਗਾ। ਪੁਲਿਸ ਦਾ ਦਖਲ ਪਛਾਣੀ ਸ਼ਕਲ ਤੇ ਰਹਿ ਗਈ ਚੱਪਲ, ਗਵਾਹੀ ਅਸਲ ਦੇ ਗਿਆ ਬੰਦਾ। ਉਹ ਮੁਲਕ ਤਾਂ ਕਿੰਨੇ ਵੰਡਣਾ ਸੀ, ਪੰਜਾਬ ਹੀ ਵੰਡ ਹੋਇਆ।
ਹਾਏ, ਬਿਲਕੁਲ ਐਵੇਂ ਹੀ ਹੈ, ਪੰਜਾਬ ਹੀ ਵੰਡ ਹੋਇਆ।
ਪੱਤੀ ਪੱਤੀ ਕਰਤਾ ਲਾਲ ਗੁਲਾਬ ਹੀ ਵੰਡ ਹੋਇਆ। ਅੱਜ ਗੁਜਰਾਂਵਾਲਾ, ਕੁੱਲੂ ਅਤੇ ਹਿਸਾਰ ਪੰਜਾਬੀ ਸੀ। ਇੱਕ ਜ਼ੋਰਦਾਰ ਤਾੜੀ ਜਿਹੜਾ ਲਾਂਘਾ ਖੁੱਲਿਆ ਕਰਤਾਰਪੁਰ ਸਾਹਿਬ ਉਹਦੇ ਲਈ। ਕਿ ਮਹਾਰਾਜਾ ਰਣਜੀਤ ਸਿੰਘ ਸਰਦਾਰ ਪੰਜਾਬੀ ਸੀ,
ਹਾਏ ਹਾਏ
ਬਿਲਕੁਲ।
ਯਾਰ ਪੰਜਾਬੀ ਸੀ ਔਰ ਮੇਰਾ ਪਿਆਰ ਪੰਜਾਬੀ ਸੀ।
punjab.
ਉਹ ਜੱਟ ਦੀ ਅਕਲ ਵੇਚ ਕੇ, ਜੱਟ ਦੀ ਅਕਲ ਵੇਚ ਕੇ ਲੈ ਲਈ ਰਫਲ, ਕਰ ਗਿਆ ਧੀਆਂ ਨੂੰ ਪੰਗਾ ਹੋ। ਪੁਲਿਸ ਦਾ ਦਖਲ ਪਛਾਣੇ ਉਹ ਰਹਿ ਗਈ ਗਵਾਹੀ ਦੇ ਗਿਆ ਬੰਦਾ ਹੋ। ਉਹ ਸਿੱਧੀ ਸੱਟ ਤੇ ਖਿਲਿਆ ਸੁੱਕਣ ਕੇ ਮਾਤਾ ਨੇ ਟੁੱਟੀ ਨਾ ਰਵੇ ਨਾ ਰੋਈ। ਧੀਆਂ ਦੀ ਚੱਪਲ ਤੇ ਖੁੱਲੀ ਓਏ ਅਮਲੀ ਪੁੱਤ ਤੇ ਨੂੰਹ ਦੀ ਕੁੱਖ ਹਰੀ ਨਾ ਹੋਈ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ। ਜਗਰਾਜ ਸਾਡਾ ਵੱਡਾ ਭਰਾ, ਸਾਡੀ ਭੈਣ ਸੁਖਮ ਧਾਲੀਵਾਲ, ਉਹਨੂੰ ਵੀ ਬਹੁਤ ਸਾਰਾ ਪਿਆਰ। ਹਾਂ, ਸਾਹਮਣੇ ਬੈਠੀ ਔਰ ਹੌਬੀ ਬਾਈ ਵੀ ਸਾਨੂੰ ਹਮੇਸ਼ਾ ਪਿਆਰ ਦਿੰਦੇ। Thank you by, thank you.
ਸਿਰ ਦੀ ਸੱਟ ਤੇ ਹਿੱਲਿਆ ਲੱਕ, ਫੂਕਣ ਕੇ ਪੱਟ ਤੇ ਟੁੱਟੀ ਲੱਤ ਨਾ ਨਵੇਂ ਨਰੋਈ। ਧੀਆਂ ਦੀ ਚੁੱਪ ਤੇ ਖੁੱਲੀ ਗੁੱਤ, ਓਏ ਅਮਲੀ ਪੁੱਤ ਦੇ ਮੂੰਹ ਦੀ ਤੁੱਕ ਹਰੀ ਨਾ ਹੋਈ। ਸ਼ਾਹ ਦੀ ਲੁੱਟ, ਪੁਲਿਸ ਦੀ ਕੁੱਟ ਤੇ ਖੱਖਰੀ ਮਾਛੀ ਉਮੀਦ ਜੁੱਟ ਹੁਰੇ ਦੇ ਵਾਲੇ। ਲਾਠੀ ਦੀ ਤੋੜ ਤੇ ਪੱਕਾ ਚੋਰ, ਕਲਹਿਰੀ ਮੋਰ ਕੋਈ ਨਾ ਹੋਰ ਪੈਰਾਂ ਨੂੰ ਪਾਲੇ। ਦੁਨੀਆਦਾਰੀ ਬੜੀ ਸੀ ਮਾੜੀ ਕਿ ਅੱਜ ਦੀ ਯਾਰੀ ਵਧਾਉਂਦੀ ਤਾਰੀ ਮਖੌਲਾਂ ਕਰਦੀ। ਉਹ ਮੂੰਹ ਦੀ ਚੰਗੀ ਦਿਲੋਂ ਹੈ ਮੰਦੀ, ਬੋਲਦੀ ਕਰਦੀ ਤੇ ਕਰਦੀ ਭੰਡੀ ਵਿੱਚੋਂ ਵਿੱਚ ਸੜਦੀ। ਮਾੜੇ ਦੀ ਛੱਤ ਚੋਂਦੀ ਏ, ਮਾੜੇ ਦੀ ਛੱਤ ਚੋਂਦੀ ਏ, ਉਹ ਲੱਪੋ ਲੱਪ ਕਿੱਲੀਆਂ ਵੇਚਦੇ ਰਹਿੰਦੇ। ਬਹਿ ਗਿਆ ਵੀ ਬਹਿ ਗਈ, ਮਰ ਗਿਆ ਜਿਵੇਂ ਧਰਤੀ, ਲੋਕ ਨੇ ਕਹਿੰਦੇ, ਲੋਕ ਨੇ ਕਹਿੰਦੇ, ਲੋਕ ਨੇ ਕਹਿੰਦੇ, ਲੋਕ ਨੇ।
ਹਾਏ ਹਾਏ, Ranjit Bawa.
ਅੱਛਾ, Ranjit Bawa, ਇਹਨਾਂ ਦਾ Song ਵੀ ਵਧੀਆ ਸੀ ਤੇ ਜਿਹੜੀ ਉਹਨਾਂ ਨੇ ਪਹਿਲੇ ਗੱਲਾਂ ਕੀਤੀਆਂ ਸੀ ਉਹ ਬੜੀਆਂ ਵਧੀਆ ਸੀ।
ਹਾਂ,
ਉਹ ਵੀ ਬਿਲਕੁਲ ਰਿਐਲਿਟੀ ਸੀ ਵਾਕਈ ਜੋ ਉਹਨਾਂ ਨੇ ਸਹੀ ਗੱਲਾਂ। ਉਹਨਾਂ ਨੇ ਕਿਹਾ ਕਿ ਇੱਥੇ ਲੋਕਾਂ ਦੇ ਬੱਚੇ ਭੁੱਖੇ ਰਹਿ ਜਾਂਦੇ ਨੇ ਤੇ ਉੱਥੇ ਲੋਕਾਂ ਦੇ ਕੁੱਤੇ ਕਈਆਂ ਦੇ ਜਿਹੜੇ ਨੇ ਬ੍ਰੈਡਾਂ ਨਾਲ ਲੱਗੇ ਹੁੰਦੇ ਨੇ।
ਹਾਏ ਹਾਏ ਹਾਏ, ਲੋਕ ਫੁੱਟਪਾਥਾਂ ਤੇ ਸੌਂਦੇ ਨੇ ਤੇ ਕਈਆਂ ਦੀ ਕੋਠੀਆਂ ਖਾਲੀ,
ਕੋਠੀਆਂ ਖੋਲੀਆਂ, ਮਤਲਬ ਤਾਲੇ ਲੱਗੇ ਨੇ, ਕੋਠੀਆਂ ਨੂੰ ਤਾਲੇ ਲੱਗੇ ਹੋਏ ਨੇ।
ਕੋਠੀਆਂ ਦੇ ਤਾਲੇ ਲੱਗੇ ਨੇ।
ਮਤਲਬ ਉਹੀ ਵੰਡ ਹੀ ਚੀਜ਼ ਦੀ ਆ ਗਈ ਨਾ ਕਿ ਕਿਤੇ ਬਹੁਤ ਜ਼ਿਆਦਾ ਤੇ ਕਿਤੇ ਬਹੁਤ ਥੋੜ੍ਹਾ।
ਹਾਏ ਹਾਏ।
ਜਿੱਥੇ ਜ਼ਰੂਰਤ ਹੈ ਉੱਥੇ ਹੈ ਨਹੀਂ ਤੇ ਜਿੱਥੇ ਨਹੀਂ ਜ਼ਰੂਰਤ ਹੈ ਉੱਥੇ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਉਹੀ ਤੇ ਪਤਾ ਨਹੀਂ ਰੱਬ ਦੀ ਵੰਡ ਹੈ।
ਬਸ ਇਹ ਰੱਬ ਦੀ ਵੰਡ ਹੀ ਨਿਰਾਲੀ ਹੈ, ਇਹ 'ਚ ਬੰਦਾ ਕੁਛ ਨਹੀਂ ਕਰ ਸਕਦਾ। ਕਈਆਂ ਨੂੰ ਰੱਬ ਨੇ ਛੱਪੜ ਪਾੜ ਕੇ ਦਿੱਤਾ ਹੈ, ਕਈ ਸਾਡੇ ਵਰਗੇ ਨੇ ਵਿਚਾਰੇ ਤਰਸਦੇ ਪਏ ਨੇ ਕਿ ਯਾਰ ਇਹ ਹੋ ਜਾਵੇ, ਇੰਝ ਹੋ ਜਾਵੇ, ਇੰਝ ਹੋ ਜਾਵੇ। ਬਟ ਕੋਈ ਨਹੀਂ, ਇਨਸ਼ਾ ਅੱਲਾਹ ਤਾਲਾ ਹੋਪ ਸੋ ਬੈਸਟ, ਅੱਛੇ ਅੱਛੇ ਦੀ ਉਮੀਦ ਰੱਖਿਆ ਕਰੋ। ਰੱਬ ਨੇ ਜਦੋਂ ਤਕਦੀਰਾਂ ਬਦਲਣੀਆਂ ਹੁੰਦੀਆਂ ਨੇ ਨਾ, ਉਦੋਂ ਪਤਾ ਨਹੀਂ ਚੱਲਦਾ ਕਿ ਕਦੋਂ ਬੰਦਾ ਕੱਖਾਂ ਤੋਂ ਲੱਖਾਂ 'ਤੇ ਪਹੁੰਚ ਜਾਂਦਾ ਹੈ।
ਬਿਲਕੁਲ।
ਤੇ ਬਾਕੀ ਵਿੱਚ ਉਹਨਾਂ ਨੇ ਗੱਲ ਕੀਤੀ ਹੈ ਕਿ ਯਾਰ ਆਪਣਾ ਸਾਰੇ ਜਣੇ ਕਲੈਪ ਕਰ ਦਿਓ ਇੱਕ ਦਫਾ ਇਹ ਕਰਤਾਰਪੁਰ ਲਾਂਘੇ ਦਾ। ਔਰ ਯਕੀਨ ਮੰਨੋ ਕਿ ਬੇਸਿਕਲੀ ਵੰਡਿਆ ਹੀ ਪੰਜਾਬ ਗਿਆ ਸੀਗਾ, ਠੀਕ ਹੈ, ਫੁੱਲਾਂ ਨੂੰ ਪੱਤੀਆਂ ਨੂੰ ਵੰਡਦਾ, ਉਹੀ ਗੱਲ ਹੈ ਨਾ।
ਹਾਂ, ਕਹਿੰਦੇ ਫੁੱਲਾਂ ਦੀਆਂ ਪੱਤੀਆਂ ਨੂੰ ਵੰਡ ਦਿੱਤਾ ਵਾ। ਵੰਡ
ਦੇਖ ਲਓ ਕਿ ਕੋਈ ਵੀ ਨਹੀਂ, ਪਾਰਟੀਸ਼ਨ ਹੋਈ ਸਿਰਫ ਪੰਜਾਬ ਦੀ ਹੈ, ਪੰਜਾਬ ਦੇ ਦੋ ਟੋਟੇ ਕੀਤੇ, ਲਹਿਦਾ ਲਹਿਦਾ ਕਰ ਦਿੱਤਾ, ਠੀਕ ਹੈ।
ਪੰਜਾਬ ਦੇ ਸੀ। ਹੁਣ ਵੇਖੋ ਕਿ ਉਧਰ ਦੇ ਜਿਹੜੇ ਨੇ ਨਾ, ਉਹਨਾਂ ਨੂੰ ਇੱਧਰ ਆਉਣ ਦੀ ਕਿੰਨੀ ਤਾਂਘ ਹੁੰਦੀ ਹੈ ਜਿਹੜੇ ਇੱਧਰ ਦੇ ਹੁੰਦੇ ਨੇ ਉਹਨਾਂ ਨੂੰ ਉੱਧਰ, ਸਾਡੇ ਵਰਗੇ ਨੇ ਉਹਨਾਂ ਨੂੰ ਉੱਧਰ ਜਾਣ ਦੀ ਕਿੰਨੀ ਖੁਆਇਸ਼ ਹੈ।
ਸਾਨੂੰ ਇਹ ਲੱਗਦਾ ਹੈ ਕਿ ਸਾਨੂੰ ਤਾਂਘ ਹਮੇਸ਼ਾ ਹੀ ਰਹਿ ਜਾਣੀ ਹੈ। ਠੀਕ ਹੈ, ਪੂਰੀ ਹੋ ਰਹੀ ਹੈ, ਉਹਨਾਂ ਦੀ ਪੂਰੀ ਹੋ ਰਹੀ ਹੈ।
ਉੱਧਰ ਦੀ ਤੇ ਫਿਰ ਵੀ ਪੂਰੀ ਹੋਈ ਜਾਣੀ ਹੋਰ ਕਿਸੇ ਦੇ ਮਤਲਬ ਹੋਰ ਕਈਆਂ ਦੀ ਹੁੰਦੀ ਹੈ, ਕਈਆਂ ਦੀ ਨਹੀਂ, ਪਰ ਕਿ ਹੋਣ ਹੀ ਹੈ।
ਥੋੜਾ ਜਿਹਾ ਲਾਂਘਾ ਖੁੱਲਣ ਨਾਲ ਨਾ।
ਪਰ ਇੱਧਰ ਦੀਆਂ ਨੂੰ ਤੇ ਬਿਲਕੁਲ ਵੀ ਉੱਧਰ ਜਾਣ ਦੀ ਪਰਮਿਸ਼ਨ ਨਹੀਂ ਐਡੀ। ਮੈਂ ਅੱਗੇ ਕਹਿੰਦੀ ਕਿ ਐਸੇ ਕਿਹੜੀ ਗੱਲ ਹੋ ਗਈ ਕਿ ਜਿਹਦੀ ਵਜ੍ਹਾ ਤੋਂ ਮਤਲਬ ਪੰਜਾਬ ਇਹ ਇੱਥੋਂ ਤੱਕ, ਚਲੋ ਇੰਡੀਆ 'ਚ ਤੇ ਚਲੋ ਇੰਡੀਆ ਤੱਕ ਨਹੀਂ, ਪੰਜਾਬ ਤੱਕ ਜਾਣ ਦੀ ਪੰਜਾਬੀਆਂ ਨੂੰ ਪਰਮਿਸ਼ਨ ਹੋਣੀ ਚਾਹੀਦੀ ਹੈ।
ਹਾਂ,
ਕਮ ਸੇ ਕਮ ਇੰਨੀ ਪਰਮਿਸ਼ਨ ਤੇ ਮਿਲਣੀ ਚਾਹੀਦੀ ਹੈ। ਪਤਾ ਨਹੀਂ ਕਾਹਦੇ ਇੰਨਾ ਹਕੂਮਤਾਂ ਨੇ ਏਡੇ ਉਹ ਕਰ ਛੱਡੇ ਹੋਏ ਨੇ।
ਬਿਲਕੁਲ। ਚਲੋ ਇਹ ਵੇ ਕਿ ਚੜ੍ਹਦੇ ਪੰਜਾਬ ਵਾਸਤੇ ਨਾ ਥੋੜਾ ਜਿਹਾ ਇਹ ਬੈਨੀਫਿਟ ਹੋ ਗਿਆ ਹੈ ਕਿ ਆਪਣਾ ਲਾਂਘਾ ਖੁੱਲਣ ਦੇ ਨਾਲ ਨਾ ਹੁਣ ਇਹ ਵੇ ਕਿ ਆਪਣਾ ਅਗਰ ਪਰਮਿਸ਼ਨ ਲੈ ਕੇ ਆਉਣ ਤੇ ਫਿਰ ਕਰਤਾਰਪੁਰ ਤੱਕ, ਕਰਤਾਰਪੁਰ ਸਾਹਿਬ ਤੱਕ ਆ ਸਕਦੇ ਨੇ, ਤੇ ਅਗਰ ਓਪਨ ਵੀਜ਼ਾ ਲੈ ਕੇ ਆਉਣ ਤੇ ਫਿਰ ਵਾਹਗਾ ਬਾਰਡਰ ਥਾਣੀ, ਮਤਲਬ ਕਿ ਪੰਜਾਬ, ਕਿਉਂਕਿ ਜਿਹੜੇ ਟੂਰ ਦੇ ਨਾਲ ਆਉਂਦੇ ਨੇ ਕਈ ਲੋਕ। ਹੁਣ ਦੇਖੋ, ਹੁਣ ਲੋਕ ਡਾਇਰੈਕਟ ਬਾਹਰੋਂ ਹੀ ਆ ਰਹੇ ਨੇ, ਸਿੱਧੇ ਬਾਹਰੋਂ ਹੀ ਆਉਂਦੇ ਨੇ ਕਿ ਕਰਤਾਰਪੁਰ ਸਾਹਿਬ ਆਉਂਦੇ ਨੇ, ਨਨਕਾਣਾ ਸਾਹਿਬ ਆਉਂਦੇ ਨੇ, ਠੀਕ ਹੈ, ਉਸ ਤੋਂ ਬਾਅਦ ਪੰਜਾ ਸਾਹਿਬ ਆਉਂਦੇ ਨੇ, ਠੀਕ ਹੈ, ਇੱਥੇ ਆ ਕੇ, ਠੀਕ ਹੈ, ਈਜ਼ੀਲੀ ਆ ਜਾਂਦੇ ਨੇ, ਈਜ਼ੀਲੀ ਚੱਲ ਜਾਂਦੇ ਨੇ, ਚੜ੍ਹਦੇ ਪੰਜਾਬ ਤੋਂ ਆਉਂਦੇ ਨੇ।
ਹਾਂ।
ਬਟ ਸਾਡੀ ਉਤਾਕ ਉੱਥੇ ਦੀ ਉੱਥੇ ਹੀ ਰਹਿਣੀ ਹੈ, ਸਾਡੀਆਂ ਉਡੀਕਾਂ ਉੱਥੇ ਹੀ ਰਹਿਣੀਆਂ ਨੇ ਕਿ ਯਾਰ ਕਾਸ਼ ਅਸੀਂ ਵੀ ਕਦੀ ਉੱਧਰ ਜਾਈਏ। ਬਟ
ਮਤਲਬ ਇਹ ਇੱਕ ਤਾਰ ਨੇ ਇੰਨਾ ਸਾਰਾ ਉਹ ਕੀਤਾ ਹੋਇਆ ਵਾ। ਇਹ ਤਾਰ ਇੱਕ ਮੁੱਕ ਜੇ ਤੇ ਸਾਰਾ ਰੌਲਾ ਹੀ ਮੁੱਕ ਜੇ।
ਹਾਂ, ਦੇਖ ਲੈ, ਮੁੱਕ ਜਾਏ ਖਸਮਾਂ ਨੂੰ ਖਾਣੀ ਤਾਰ ਜਿਹੜੀ ਹੈ ਨਾ, ਸਾਡੇ ਤੇ ਜੋੜਾਂ 'ਚ ਬਹਿ ਗਈ ਹੈ, ਠੀਕ ਹੈ। ਔਰ ਦੇਖ ਲਓ, ਐਡਾ ਐਡਾ ਟਾਈਟ ਬਾਰਡਰ ਕਿਤੇ ਵੀ ਨਹੀਂ ਹੈਗਾ ਪੂਰੀ ਦੁਨੀਆ ਦੇ ਵਿੱਚ, ਐਡਾ ਟਾਈਟ ਬਾਰਡਰ ਕਿਤੇ ਨਹੀਂ ਹੈਗਾ।
ਹਾਂ। ਹਾਂ,
ਕੈਨੇਡਾ ਤੇ ਅਮਰੀਕਾ ਦਾ ਬਾਰਡਰ ਵੇਖੀਏ ਨਾ, ਉਸ ਦਿਨ ਵੀਰੇ ਨਾਲ ਮੈਂ ਗੱਲ ਕਰਦਾ ਪਿਆ ਸੀ, ਵੀਰਾ ਮੈਨੂੰ ਦੱਸਦਾ ਪਿਆ ਸੀ ਕਿ ਕੈਨੇਡਾ ਤੇ ਅਮਰੀਕਾ ਦਾ ਬਾਰਡਰ ਬਹੁਤ ਵੱਡਾ ਹੈ, ਬਹੁਤ ਵੱਡਾ ਬਾਰਡਰ ਹੈ, ਲਮਸਮ ਵੀ ਤਕਰੀਬਨ ਕੋਈ ਮੇਰਾ ਖਿਆਲ 3-4 ਹਜ਼ਾਰ ਕਿਲੋਮੀਟਰ ਦੇ ਵਿੱਚ ਹੋਣਾ ਹੈ।
ਜਿੰਨਾ ਆਪਾਂ ਇੰਡੀਆ ਤੇ ਪਾਕ।
ਕੋਈ ਤਾਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਇੱਧਰ ਇੱਧਰ ਕੈਨੇਡਾ, ਇੱਧਰ ਅਮਰੀਕਾ। ਤੇ ਇੱਥੇ ਵੇਖ ਲਓ, ਅਗਲਿਆਂ ਨੇ 2000 ਕਿਲੋਮੀਟਰ ਜਿਹੜਾ ਨਾ ਤਾਰ ਹੀ ਵੱਲ ਚੜੀ ਹੋਈ ਹੈ।
ਹਾਂ, ਤੇ ਤਾਰ ਦੀ ਹਦੂਦ ਕਿੰਨੀ ਕਿੰਨੀ ਦੂਰ ਤੱਕ ਹੈ ਤੇ ਤੁਸੀਂ ਉਸ ਏਰੀਏ ਤੱਕ ਜਾਂਦੇ, ਅੱਗੇ ਹਦੂਦ ਤੱਕ ਜਾਂਦੇ ਟਾਈਮ ਲੱਗਦਾ।
ਹਾਂ ਬਿਲਕੁਲ, ਠੀਕ ਹੈ। ਬਾਕੀ ਗੱਲ ਕਰੀਏ ਰਣਜੀਤ ਬਾਵਾ ਸਾਹਿਬ ਦੀ, ਕਿਉਂਕਿ ਵੈਸੇ ਹੀ ਆਪਣਾ ਘੈਂਟ ਸਿੰਗਰ ਨੇ, ਇਹਨਾਂ ਦੇ ਗਾਣੇ ਮੋਸਟਲੀ ਕਾਫੀ ਜ਼ਿਆਦਾ ਸੁਣੇ ਹੋਏ ਨੇ ਅਸੀਂ, ਠੀਕ ਹੈ। ਮਾਣ ਨਹੀਂ ਕਰੀਦਾ, ਹੁਣ ਵੀ ਇਹਨਾਂ ਨੇ ਇਹ ਮੈਨੂੰ ਲੱਗਦਾ ਕਿਤੇ ਲਾਈਵ ਕੰਸਰਟ ਹੋ ਰਿਹਾ ਸੀਗਾ, ਠੀਕ ਹੈ, ਹਾਂ, ਤੇ ਉੱਥੇ ਇਹਨਾਂ ਨੇ ਆਪਣਾ ਗਾਇਆ।
ਹੋ ਸਕਦਾ।
ਪਰ ਵਧੀਆ ਗੱਲਾਂ ਜਿਹੜੀਆਂ ਕੀਤੀਆਂ ਇਹਨਾਂ ਨੇ, 16 ਆਨੇ ਖਰੀਆਂ ਤੇ 100 ਆਨੇ ਸੁੱਚੀਆਂ, ਠੀਕ ਹੈ।
ਬਿਲਕੁਲ।
ਤੇ ਬਾਕੀ ਕਿੱਦਾਂ ਦੀ ਲੱਗੀ ਵੀਡੀਓ ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ, ਕਿਉਂਕਿ ਤੁਹਾਡੇ ਪਿਆਰ ਦੀ, ਸਪੋਰਟ ਦੀ ਬਹੁਤ ਜ਼ਰੂਰਤ ਹੈ ਸਾਨੂੰ, ਠੀਕ ਹੈ। ਤੇ ਦਿਲ ਖੋਲ ਕੇ ਟਰੱਕ ਭਰ ਕੇ ਨਾ, ਜਿਵੇਂ ਕਹਿੰਦੇ ਲਵ you ਹੋ ਗਿਆ, ਟਰੱਕ ਟਰੱਕ ਭਰ ਕੇ ਵੀਰੇ ਲਵ you ਹੋ ਗਿਆ, ਉਵੇਂ ਹੀ ਆਪਣਾ ਪਿਆਰ ਜਿਹੜਾ ਟਰੱਕ ਭਰ ਕੇ ਸਾਡੇ ਵੱਲ ਭੇਜੋ।
ਹਾਂਜੀ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਫਰੈਂਡ ਐਂਡ ਫੈਮਿਲੀ 'ਚ ਸ਼ੇਅਰ ਕਰਿਆ ਕਰੋ।
ਬਿਲਕੁਲ। ਸੱਚੀ ਸੱਚੀ ਕਿ ਝੂਠੀ ਝੂਠੀ?
ਕੀ ਝੂਠੀ ਝੂਠੀ?
ਸੱਚੀ ਸੱਚੀ ਕਿ ਝੂਠੀ ਝੂਠੀ ਹੈ?
ਇਹ ਤੇ ਤੁਸੀਂ ਮਾਨ ਬਠਿੰਡੇ ਵਾਲੇ ਵਰਗੀ ਗੱਲ ਕਰ ਦਿੱਤੀ ਹੈ, ਸੱਚੀ ਸੱਚੀ। ਹਾਂ, ਬਾਬਾ ਸੌ ਖਾ, ਬਾਬਾ ਸੌ ਖਾ।
ਸੋ ਬਾਬਾ ਸੌਂ ਖਾ, ਸੌਂ ਖਾ, ਠੀਕ ਹੈ,
ਇਹ ਨੀ ਹੁਣ ਤੁਸੀਂ ਛੱਡੋਗੇ ਡਾਇਲੌਗ ਨੂੰ ਕਿ ਨਹੀਂ?
ਬਿਲਕੁਲ। ਇਹ ਤੇ ਡਾਇਲੌਗ ਮੇਰਾ ਤੇ ਪੱਕਾ ਹੋ ਗਿਆ ਨਾ, ਬਾਬਾ ਸੌਂ ਖਾ, ਠੀਕ ਹੈ। ਲਓ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।